ਮਰਜ਼ੀ ਸਿਆਣਪਾਂ ਕਰ ਲਈਏ, ਪਰ ਸਾਡੀਆਂ ਜਿਹੜੀਆਂ ਸਿਆਣਪਾਂ ਨੇ ਉਹ ਕਿਤੇ ਕੰਮ ਨਹੀਂ ਆਉਂਦੀਆਂ, ਕਿਉਂਕਿ ਨਾ ਤੇ ਸਿਆਣਪਾਂ ਦੇ ਨਾਲ ਰੱਬ ਦੀ ਪ੍ਰਾਪਤੀ ਹੁੰਦੀ ਹੈ। ਗੁਰਬਾਣੀ ਦਾ ਫੈਸਲਾ ਤੇ ਆਇਆ ਹੈ, ਏ ਮਨ ਚੰਚਲਾ ਚਤੁਰਾਈ ਕਿਨੇ ਨਾ ਪਾਇਆ, ਚਤੁਰਾਈ ਨਾ ਪਾਇਆ ਕਿਨੇ ਤੂੰ ਸੁਣ ਮਨ ਮੇਰਿਆ। ਕੋਈ ਚਤੁਰਤਾਈ ਦੇ ਨਾਲ ਪਿਆਰਿਓ ਰੱਬ ਦੀ ਪ੍ਰਾਪਤੀ ਨਹੀਂ ਹੁੰਦੀ। ਜੇ ਆਪਾਂ ਕਹਿ ਦਈਏ ਨਾ ਵੀ ਚਤੁਰਾਈਆਂ ਕਰਕੇ ਰੱਬ ਪ੍ਰਾਪਤ ਕਰ ਲਾਂਗੇ, ਨਹੀਂ। ਤੇ ਨਾ ਚਤੁਰਾਈਆਂ ਕਰਕੇ ਕਦੇ ਮੌਤ ਤੋਂ ਬਚਿਆ ਜਾਂਦਾ ਹੈ। ਸਹਸ ਸਿਆਣਪਾ ਲੱਖ ਹੋਹੇ ਤਾਂ ਇੱਕ ਨ ਚੱਲੈ ਨਾਲ। ਸ਼੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਸ਼੍ਰੀ ਜਪੁਜੀ ਸਾਹਿਬ ਦੀ ਬਾਣੀ ਦੇ ਅੰਦਰ ਇਹ ਪ੍ਰਮਾਣ ਦਿੱਤਾ ਹੈ ਵੀ ਮਨੁੱਖ ਦੀਆਂ ਸਿਆਣਪਾਂ ਕੁਝ ਨਹੀਂ ਕਰਦੀਆਂ। ਆਪਾਂ ਤੇ ਸ਼ਾਮ ਤੱਕ ਬੜਾ ਕੁਝ ਕਰ ਦਈਏ ਜੇ ਸਾਡਾ ਕੁਝ ਚੱਲਦਾ ਹੋਵੇ ਦੁਨੀਆ ਦੇ ਵਿੱਚ, ਪਰ ਹੋਣਾ ਤੇ ਉਹ ਹੈ ਨਾ ਜੋ ਪ੍ਰਮਾਤਮਾ ਦੀ ਇੱਛਾ ਹੈ, ਜੋ ਮੇਰੇ ਮਾਲਕ ਦੀ ਮਰਜ਼ੀ ਹੈ। ਹੋਣਾ ਉਹੀ ਹੈ ਜੋ ਪਰਮੇਸ਼ਰ ਦਾ ਹੁਕਮ ਹੈ, ਜਿਵੇਂ ਇਹਨੂੰ ਭਾਉਂਦਾ ਹੈ। ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਬਾਣੀ ਦਾ ਬਚਨ ਹੈ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਵੀ ਪਾਤਸ਼ਾਹ ਜਿਵੇਂ ਤੈਨੂੰ ਭਾਉਂਦਾ ਬਸ ਚੰਗਾ ਹੈ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਬੜੇ ਪ੍ਰਮਾਣ ਨੇ ਰੱਬ ਦੇ ਭਾਣੇ ਤੇ, ਤੇ ਜਿਹੜਾ ਰੱਬ ਦਾ ਭਾਣਾ ਉਹ ਅਸੀਂ ਮੰਨ ਲਈਏ ਨਾ ਮਿੱਠਾ ਕਰਕੇ, ਉਹਦੇ ਵਿੱਚ ਹੀ ਸਾਡਾ ਭਲਾ, ਕਿਉਂਕਿ ਰੱਬ ਕਿਸੇ ਦਾ ਮਾੜਾ ਨਹੀਂ ਕਰਦਾ। ਬੜੇ ਲੋਕ ਅੱਜ ਇਹ ਗੱਲ ਕਹਿ ਦਿੰਦੇ ਆ ਵੀ ਜੀ ਰੱਬ ਨੇ ਸਾਡਾ ਮਾੜਾ ਕਰਤਾ, ਰੱਬ ਨੇ ਸਾਡਾ ਐਂ ਕਰਤਾ। ਅੱਛਾ, ਚੰਗਾ ਕੀਤਾ ਤੇ ਤੂੰ ਕੀਤਾ, ਜੇ ਮਾੜਾ ਕੀਤਾ ਤਾਂ ਰੱਬ ਨੇ ਕੀਤਾ ਹੈ। ਰੱਬ ਕਿਸੇ ਦਾ ਮਾੜਾ ਨਹੀਂ ਕਰਦਾ, ਇਹ ਤੇ ਸਾਡੇ ਕਰਮ ਨੇ। ਗੁਰਬਾਣੀ ਦਾ ਬਚਨ ਹੈ, ਦੱਦਾ ਦੋਸ ਨਾ ਦੇਉ ਕਿਸੈ ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਇਹ ਤੇਰੇ ਕਰਮਾਂ ਦੇ ਜਿਹੜੇ ਨੇ ਨਿਬੇੜੇ ਤੇਰੇ ਨਾਲ ਹੋ ਰਹੇ ਨੇ। ਤੇ ਅਸੀਂ ਜੇ ਸਾਡੇ ਕੀਤੇ ਕਰਮ ਸਾਡੇ ਅੱਗੇ ਆਉਂਦੇ ਨੇ ਤੇ ਆਪਾਂ ਕਹਿ ਦਿੰਦੇ ਆ ਵੀ ਰੱਬ ਨੇ ਸਾਡੇ ਨਾਲ ਮਾੜਾ ਕਰਤਾ। ਨਹੀਂ, ਜੋ ਬੀਜੇਗਾ ਉਹ ਵੱਢਣਾ ਪਏਗਾ। ਫਰੀਦਾ ਲੋੜੈ ਦਾਖ ਬਿਜੋਰੀਆਂ, ਕਿੱਕਰ ਬੀਜੈ ਜੱਟ ਹੰਢੈ ਉੱਨ ਕਤਾਏਂਦਾ, ਪੈਦਾ ਲੋੜੈ ਪੱਟ। ਬਾਬਾ ਫਰੀਦ ਸਾਹਿਬ ਕਹਿੰਦੇ ਨੇ ਬੀਜਣੀਆਂ ਨੇ ਕਿੱਕਰਾਂ ਦੇ ਬੀਜ ਤੇ ਭਾਲਦਾ ਏ ਤੂੰ ਬਿਜੋਰ ਦੀਆਂ ਦਾਖਾਂ। ਮਹਾਰਾਜ ਕਹਿੰਦੇ ਜੇ ਕਿੱਕਰ ਦੇ ਬੀਜ ਬੀਜਣੇ ਨੇ ਤਾਂ ਯਾਦ ਰੱਖੀਂ ਸੱਜਣਾ, ਕੰਡੇ ਤੇਰੇ ਪੈਰਾਂ 'ਚ ਹੀ ਵੱਜਣੇ ਆ। ਬੁਰੇ ਕਰਮ ਕਰੇਗਾ ਤੇ ਫਲ ਤੈਨੂੰ ਭੈੜਾ ਹੀ ਮਿਲਣਾ ਏ, ਚੰਗੇ ਕਰਮ ਕਰੇਗਾ ਤੇ ਫਲ ਤੈਨੂੰ ਚੰਗਾ ਮਿਲੇਗਾ। ਕਿਉਂਕਿ ਬਾਰੀ ਦਾ ਬਚਨ ਹੈ, ਮਹਾਰਾਜ ਕਹਿੰਦੇ ਨੇ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਿਹੜੇ ਜੀਵ ਸੱਚੇ ਮਾਰਗ ਤੇ ਚੱਲਦੇ ਨੇ ਉਹਨਾਂ ਦੀ ਜਹਾਨ ਵੀ ਉਸਤਤੀ ਕਰਦਾ ਹੈ।
ਦੁਨੀਆ ਵੀ ਉਹਨਾਂ ਦੇ ਗੁਣ ਗਾਉਂਦੀ ਹੈ ਤੇ ਜਿਹੜੇ ਚਤੁਰਾਈਆਂ ਕਰਦੇ ਨੇ, ਉਹਨਾਂ ਦੇ ਪੱਲੇ ਕੱਖ ਨਹੀਂ ਰਹਿੰਦਾ। ਚਤੁਰਾਈ ਵਾਲੇ ਬੰਦੇ ਦੇ ਪੱਲੇ ਕੁਝ ਨਹੀਂ ਰਹਿੰਦਾ। ਹੁਣ ਆਪਾਂ ਪਿੰਡਾਂ ਵਿੱਚ ਰਹਿੰਦੇ ਆ, ਪਤਾ ਹੀ ਆ ਵੀ ਕਿਹੜਾ ਬੰਦਾ ਚਲਾਕੀਆਂ ਕਰਦਾ ਪਿਆ। ਕਹੀ ਦਿੰਦੇ ਉਹ ਤੇਰੀਆਂ ਚਲਾਕੀਆਂ ਦਾ ਕੋਈ ਮੁੱਲ ਨਹੀਂ, ਕਹਿੰਦੇ ਆ ਨਾ। ਹੁਣ ਜਿਹੜਾ ਬੰਦਾ ਜ਼ਿਆਦਾ ਚਲਾਕ ਬਣਦਾ ਹੋਵੇ, ਆਪਾਂ ਕਹੀ ਦਿੰਦੇ ਆ ਵੀ ਉਹ ਮਰੀ ਜਾਂਦਾ, ਇਹਦੇ ਵਿੱਚ ਇਹਦੇ ਪੱਲੇ ਕੀ ਹੈ, ਇਕੱਲੀਆਂ ਚਲਾਕੀਆਂ ਨੇ, ਕਰਕੇ ਚਲਾਕੀਆਂ ਪਿੱਛੇ ਹੋ ਜਾਂਦਾ। ਇੰਨਾ ਕੁਝ ਹੀ ਹੈ, ਇਹਦੋਂ ਵੱਖਰਾ ਤੇ ਕੁਝ ਨਹੀਂ। ਤੇ ਆਪਦੀ ਸਿਆਣਪ ਵਰਤੀ ਸੀ ਰਾਜੇ ਅਫਲਾਤੂ ਨੇ। ਕਹਿੰਦੇ ਜਦੋਂ ਅਫਲਾਤੂ ਦਾ ਸਮਾਂ ਆਇਆ ਨਾ ਜੀ, ਮੌਤ ਦਾ ਸਮਾਂ ਜਦੋਂ ਆਇਆ, ਤੇ ਅਫਲਾਤੂ ਇੱਕ ਬਹੁਤ ਵੱਡਾ ਚਿੱਤਰਕਾਰ ਸੀ, ਮੂਰਤੀਕਾਰ ਸੀ। ਸਾਕਸ਼ਾਤ ਐਦਾਂ ਦੀ ਮੂਰਤੀ ਬਣਾਉਂਦਾ ਜਿਵੇਂ ਅਸਲ ਬੰਦਾ ਹੁੰਦਾ ਹੈ। ਦੂਜਾ ਬੰਦਾ ਪਰਖ ਨਹੀਂ ਕਰ ਸਕਦਾ ਸੀ ਵੀ ਮੂਰਤੀ ਹੈ ਕਿ ਇਨਸਾਨ ਹੈ। ਜਦੋਂ ਧਰਮਰਾਜੇ ਨੇ ਜਮਾਂ ਨੂੰ ਹੁਕਮ ਕੀਤਾ, ਕਹਿੰਦੇ ਵੀ ਜਾਓ, ਰਾਜੇ ਅਫਲਾਤੂ ਦਾ ਸਮਾਂ ਆ ਗਿਆ, ਉਹਨੂੰ ਲਿਆਓ ਜਾ ਕੇ। ਤੇ ਆਪਦੀ ਸਿਆਣਪ ਵਰਤੀ, ਆਪਦੇ ਵਰਗੀਆਂ ਉਹਨੇ 22 ਮੂਰਤਾਂ ਬਣਾਈਆਂ। ਕੋਈ 18 ਕਹਿੰਦਾ ਹੈ, ਕੋਈ 22 ਕਹਿੰਦਾ ਹੈ। ਵੱਖਰੋ ਵੱਖਰੇ ਖਿਆਲ ਨੇ ਇਤਿਹਾਸਕਾਰਾਂ ਦੇ। ਉਹਨੇ ਜੀ 22 ਮੂਰਤਾਂ ਬਣਾਈਆਂ ਤੇ ਜਦੋਂ ਪਤਾ ਲੱਗਿਆ ਨਾ ਵੀ ਅੱਜ ਸਮਾਂ ਆ ਗਿਆ, ਤੇ ਉਹਨਾਂ ਮੂਰਤਾਂ ਦੇ ਵਿੱਚ ਜਾ ਕੇ ਖਲੋ ਗਿਆ। ਤੇ ਹੁਣ ਜਿਹੜੇ ਦੂਤ ਸੀ ਵਿਚਾਰੇ ਮੇਰੇ ਵਰਗੇ, ਉਹ ਗਏ, ਉਹ ਆਲੇ ਦੁਆਲੇ ਸਾਰਿਆਂ ਦੇ ਗੇੜੇ ਦੇ ਕੇ ਸੋਚਦੇ ਨੇ ਵੀ ਯਾਰ ਇਹਨਾਂ ਵਿੱਚੋਂ ਅਸਲੀ ਕਿਹੜਾ ਹੈ? ਸੋਚੀਂ ਪੈ ਗਏ ਵੀ ਹਾਂ, ਲੈ ਕੇ ਜਾਣਾ ਇਹ ਤੇ ਇੱਥੇ ਤੇ 22 ਖੜੇ ਨੇ। ਪਰ ਧਰਮਰਾਜ ਦਾ ਤੇ ਹੁਕਮ ਹੈ ਵੀ ਇੱਕ ਨੂੰ ਪਕੜ ਕੇ ਲੈ ਕੇ ਆਉਣਾ। ਤੇ ਵਾਪਸ ਗਏ ਧਰਮਰਾਜ ਦੇ ਕੋਲ। ਕਹਿੰਦਾ ਵੀ ਖਾਲੀ ਹੱਥ ਕਿਉਂ ਆਏ ਹੋ? ਉਹ ਕਹਿੰਦੇ ਮਹਾਰਾਜ, ਅਸੀਂ ਤੇ ਚੱਕਰਾਂ 'ਚ ਪੈ ਗਏ। ਕਹਿੰਦਾ ਵੀ ਕਿਵੇਂ? ਕਹਿੰਦਾ ਮਹਾਰਾਜ, ਉੱਥੇ ਇੱਕ ਨਹੀਂ, ਉੱਥੇ ਤੇ ਨਿਰੇ ਹੀ ਖੜੇ ਨੇ। ਅਸੀਂ ਤੇ ਗਿਣਤੀ ਕੀਤੀ, ਉਹ ਤੇ 22 ਖੜੇ ਨੇ, ਲੈ ਕੇ ਕਿਹੜੇ ਨੂੰ ਆਉਣਾ, ਸਾਨੂੰ ਤੇ ਸਮਝ ਹੀ ਨਹੀਂ ਆਈ। ਅਸੀਂ ਹੱਥ ਲਾ ਲਾ ਕੇ ਦੇਖਿਆ, ਪੱਥਰ ਦੀਆਂ ਮੂਰਤਾਂ ਸਨ। ਧਰਮਰਾਜ ਕਹਿੰਦਾ ਵੀ ਮੈਂ ਤੁਹਾਨੂੰ ਤਰੀਕਾ ਦੱਸਦਾ, ਉਹ ਤਰੀਕਾ ਤੁਸੀਂ ਜਾ ਕੇ ਵਰਤਣਾ ਹੈ ਤੇ ਜਿਹੜਾ ਅਸਲ ਹੋਵੇਗਾ ਨਾ, ਉਹ ਅਸਲ ਬੰਦਾ ਆਪ ਹੀ ਬੋਲ ਪਏਗਾ। ਉਹ ਕਹਿੰਦੇ ਜੀ ਠੀਕ ਹੈ, ਤੁਸੀਂ ਸਾਨੂੰ ਤਰੀਕਾ ਦੱਸੋ। ਧਰਮਰਾਜ ਨੇ ਤਰੀਕਾ ਦੱਸਿਆ, ਵਾਪਸ ਆਏ। ਵਾਪਸ ਇੱਕ ਜਣਾ ਉਧਰਲੇ ਸਿਰੇ ਤੋਂ ਲੱਗ ਗਿਆ, ਇੱਕ ਜਣਾ ਉਧਰਲੇ ਸਿਰੇ ਤੋਂ ਲੱਗਿਆ। ਕਹਿੰਦੇ ਵਾਹ ਬਈ ਵਾਹ, ਮੂਰਤਾਂ ਬਣਾਉਣ ਵਾਲਿਆ, ਬੜਾ ਤੂੰ ਤੇ ਵੱਡਾ ਕਲਾਕਾਰ ਹੈ, ਤੇਰੇ ਵਰਗੀਆਂ ਮੂਰਤਾਂ ਕੋਈ ਬਣਾ ਹੀ ਨਹੀਂ ਸਕਦਾ। ਸਾਨੂੰ ਵੀ ਬੜੇ ਲੋਕ ਪੰਪ ਦਿੰਦੇ ਆ ਨਾ, ਤੇ ਆਪਾਂ ਪੰਪ 'ਚ ਆ ਵੀ ਜਾਂਦੇ, ਕਹਿੰਦੇ ਵਾਹ ਬਈ ਵਾਹ, ਤੇਰੇ ਵਰਗਾ ਕੌਣ ਹੈ? ਤੇ ਉਹਦੀ ਏਦਾਂ ਫੁੱਲ ਜਾਂਦੇ ਵੀ ਹਾਂ, ਮੇਰੇ ਵਰਗਾ ਤੇ ਬਾਕੀ ਕੋਈ ਨਹੀਂ। ਆਪਾਂ ਵੀ ਪੰਪ ਚ ਆਉਣੇ ਆ। ਤੇ ਜੁਗਤੀ ਦਿੱਤੀ ਸੀ। ਤੇ ਸਾਧ ਸੰਗਤ ਜੀ, ਪਤਾ ਵੀ ਕਿਹੜਾ ਬੰਦਾ ਪੈਰਾਂ ਦਾ ਕੱਚਾ ਹੁੰਦਾ ਤੇ ਪੰਪ ਚ ਆ ਵੀ ਛੇਤੀ ਜਾਂਦੇ ਆ। ਹੈਂ, ਕੀ ਹੋਇਆ? ਉਹ ਕਹਿੰਦੇ, ਵਾਹ ਬਈ ਵਾਹ ਮੂਰਤੀਕਾਰਾ, ਤੇਰੇ ਵਰਗੀਆਂ ਤੇ ਮੂਰਤੀਆਂ ਅੱਜ ਤੱਕ ਅਸੀਂ ਵੇਖੀਆਂ ਨਹੀਂ ਜਿਹੜੀਆਂ ਤੂੰ ਬਣਾਈਆਂ ਨੇ। ਤੇ ਦੋਨੇ ਜਣੇ ਜਦੋਂ ਨੇੜੇ ਪਹੁੰਚੇ ਨਾ, ਉਧਰੋਂ ਉਹ ਵਡਿਆਈਆਂ ਕਰਦਾ ਆਉਂਦਾ, ਉਧਰੋਂ ਪੰਪ ਦਿੰਦਾ ਆਉਂਦਾ। ਤੇ ਦੋਨੇ ਜਾਣੇ ਏਦਾਂ ਜਦੋਂ ਆਉਂਦੇ ਨੇ ਤੇ ਬੜਾ ਖੁਸ਼ ਹੁੰਦਾ, ਐਂ ਫੁੱਲ ਗਿਆ ਵਿੱਚ ਖੜਾ ਖੜਾ ਮੂਰਤੀਆਂ ਦੇ ਵੀ ਹਾਂ, ਮੈਨੂੰ ਕਿਹਾ ਹੈ ਤੇ ਮੇਰੀ ਵਡਿਆਈ ਕਰਦੇ ਨੇ। ਤੇ ਇੱਕ ਮੂਰਤੀ ਦੇ ਕੋਲੇ ਆ ਕੇ ਕਹਿੰਦੇ, ਬਾਕੀ ਤੇ ਠੀਕ ਹੈ, ਪਰ ਛੋਟੀਆਂ ਛੋਟੀਆਂ ਕਮੀਆਂ ਨੇ ਤੇਰੀਆਂ ਮੂਰਤੀਆਂ ਦੇ ਵਿੱਚ, ਤੈਨੂੰ ਦੱਸ ਤਾਂ ਦਿੰਨੇ ਆ। ਹੁਣ ਆਪਸ ਵਿੱਚ ਗੱਲਾਂ ਕਰਦੇ ਨੇ, ਹੁਣ ਕਮੀਆਂ ਕੱਢੀਏ ਕਿਵੇਂ? ਆਪਦੇ ਜਾਣੇ ਤੇ ਬੜਾ ਵੱਡਾ ਚਿੱਤਰਕਾਰ ਹੈ, ਪਰ ਦੇਖਣ ਵਾਲੇ ਨੂੰ ਪਤਾ ਲੱਗਦਾ ਨਾ ਵੀ ਕੀ ਕਮੀ ਹੈ। ਆਪਾਂ ਵੀ ਆਪਣੇ ਆਪ 'ਚ ਬੜੇ ਸਿਆਣੇ ਬਣਦੇ ਆ, ਪਰ ਦੇਖਣ ਵਾਲਿਆਂ ਨੂੰ ਪਤਾ ਲੱਗ ਜਾਂਦਾ ਹੈ ਵੀ ਸਾਡੇ ਵਿੱਚ ਕੀ ਕਮੀ ਹੈ। ਸਾਨੂੰ ਸਾਡੇ ਔਗਣਾਂ ਦਾ ਘੱਟ ਪਤਾ ਲੱਗਦਾ ਹੈ, ਦੂਜੇ ਨੂੰ ਵੱਧ ਪਤਾ ਲੱਗਦਾ ਵੀ ਇਹਦੇ ਵਿੱਚ ਇਹ ਔਗਣ ਹੈ। ਫਿਰ ਜਿਹੜੇ ਆਏ ਕੁਝ ਐਸੇ ਬੰਦੇ ਹੁੰਦੇ ਨੇ, ਕਹਿ ਦਿੰਦੇ ਨੇ ਮੂੰਹ ਤੇ ਵੀ ਤੇਰੇ ਵਿੱਚ ਆਹ ਗਲਤੀ ਹੈ ਭਾਈ। ਕਈ ਤੇ ਇਦਾਂ ਹੀ ਸਾਨੂੰ ਪੰਪ ਦਿੰਦੇ ਨੇ ਤੇ ਆਪਾਂ ਫੁੱਲ ਜਾਂਦੇ ਆ ਵੀ ਹਾਂ, ਸਾਨੂੰ ਪੰਪ ਦੇਤਾ, ਠੀਕ ਹੈ ਜੀ। ਰਹੋ ਵਿਚਾਰ। ਕਿਆ ਹੁਆ, ਜਦੋਂ ਅਫਲਾਤੂ ਦੀ ਵਡਿਆਈ ਕਰਦੇ ਕਰਦੇ ਤੇ ਨਿੰਦਣ ਤੇ ਜਦੋਂ ਪਹੁੰਚੇ ਨਾ, ਕਹਿੰਦੇ ਭਾਈ ਵੀ ਆਹ ਮੂਰਤੀ ਦੀਆਂ ਅੱਖਾਂ ਨੇ ਨਾ ਜਿਹੜੀਆਂ ਟੇਢੀਆਂ ਬਣ ਗਈਆਂ, ਆਹ ਮੂਰਤੀ ਦਾ ਜਿਹੜਾ ਨੱਕ ਹੈ ਥੋੜਾ ਜਿਹਾ ਚੌੜਾ ਬਣਾਤਾ, ਬੁੱਲ ਮੋਟੇ ਕਰਤੇ, ਬੜੀਆਂ ਕਮੀਆਂ ਗਿਣਾਈਆਂ ਤੇ ਬੋਲ ਪਿਆ। ਬੋਲ ਪਿਆ, ਉਹ ਕਹਿੰਦਾ, ਤੁਸੀਂ ਮੇਰੀਆਂ ਬਣਾਈਆਂ ਮੂਰਤੀਆਂ 'ਚ ਕਮੀਆਂ ਕੱਢਦੇ ਹੋ, ਦਿਖਾਓਗਾ ਭਲਾ ਕਿੱਥੇ ਕਮੀ ਹੈ? ਤੇ ਸਾਧ ਸੰਗਤ ਜੀ, ਉਹ ਦੂਤਾਂ ਨੇ ਬਾਂਹ ਤੋਂ ਫੜ ਲਿਆ। ਜਦੋਂ ਬਾਂਹ ਤੋਂ ਫੜਿਆ, ਕਹਿੰਦਾ ਇੱਥੇ ਕਮੀ ਹੈ, ਆ ਜਾ। ਜਦੋਂ ਲੈ ਗਏ ਫਿਰ ਧਰਮਰਾਜ ਕਹਿੰਦਾ ਵੀ ਐਂ ਬਚ ਜਾਂਦਾ? ਰੱਬ ਦੇ ਭਾਣੇ ਤੋਂ ਅੱਜ ਤੱਕ ਕਦੇ ਕੋਈ ਬਚਿਆ ਵੀ ਜਿਹੜਾ ਤੂੰ ਬਚ ਜਾਂਦਾ? ਇਹਦੇ ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਐਸੋ ਇਹ ਸੰਸਾਰ ਪੇਖਰਾ ਰਹਿਨ ਨਾ ਕੋ ਭਈ ਹੈ ਰੇ। ਇੱਥੇ ਵੱਡੇ ਵੱਡੇ ਤੁਰ ਗਏ। ਪਾਤਸ਼ਾਹ ਮਹਾਰਾਜ ਕਹਿੰਦੇ, ਤੂੰ ਕਿਹੜੇ ਬਾਗ ਦੀ ਮੂਲੀ ਐ? ਆਖੋ ਸਤਨਾਮ। ਚਤਰਾਈਆਂ ਕਿਸੇ ਕੰਮ ਨਹੀਂ ਆਉਂਦੀਆਂ। ਪਿਆਰ ਨਾਲ ਸੰਗਤ ਵਿੱਚ ਬਹਿ ਕੇ ਪਰਮੇਸ਼ਰ ਨੂੰ ਯਾਦ ਕਰਿਆ ਕਰੋ।
ਸਭ ਤੋਂ ਵੱਡੀ ਚਤੁਰਾਈ ਹੈ ਰੱਬ ਨੂੰ ਚੇਤੇ ਕਰਨਾ। ਇਹਦੇ ਨਾਲ ਦੁਨੀਆ ਵੀ ਵਸ ਵਿੱਚ ਹੋ ਜਾਂਦੀ ਹੈ, ਸਾਰੀ ਦੁਨੀਆ ਕਦਮਾਂ 'ਚ ਝੁਕ ਜਾਂਦੀ ਹੈ ਜਿਹੜੇ ਮੇਰੇ ਪਾਤਸ਼ਾਹ ਨੂੰ ਯਾਦ ਕਰਦੇ ਨੇ। ਕੀਤਾ ਨਾ ਰਾੜੇ ਵਾਲਿਆਂ ਨੇ ਯਾਦ, ਜ਼ਿੰਦਗੀ ਲਾ ਦਿੱਤੀ ਤੇ ਦੁਨੀਆ 'ਚ ਉਹਨਾਂ ਦੇ ਜਾਣ ਬਾਅਦ ਵੀ ਉਹਨਾਂ ਦੇ ਪਾਵਨ ਸਥਾਨਾਂ ਤੇ ਅੱਜ ਮੇਲੇ ਲੱਗਦੇ ਐ। ਦੁਨੀਆ ਝੁਕਦੀ ਹੈ ਉਹਨਾਂ ਦੇ ਪਵਿੱਤਰ ਸਥਾਨਾਂ ਤੇ ਜਾ ਜਾ ਕੇ। ਲੱਗਦਾ ਨਾ ਮਸਤੂਆਣਾ ਸਾਹਿਬ ਦੀ ਧਰਤੀ ਤੇ ਮੇਲਾ, ਜਿੱਥੇ ਸੰਤ ਮਹਾਰਾਜ ਅਤਰ ਸਿੰਘ ਜੀ ਹੋਏ ਨੇ, ਝੁਕਦੀ ਹੈ ਕਿ ਨਹੀਂ ਦੁਨੀਆ? ਦੁਨੀਆ ਝੁਕਦੀ ਹੈ ਨਾਨਕਸਰ ਦੀ ਧਰਤੀ ਤੇ, ਜਿੱਥੇ ਬਾਬਾ ਨੰਦ ਸਿੰਘ ਜੀ ਮਹਾਰਾਜ ਵਰਗਿਆਂ ਨੇ ਭਗਤੀ ਕੀਤੀ ਹੈ, ਬੰਦਗੀ ਕੀਤੀ ਹੈ। ਮਨਾ ਜੇ ਤੂੰ ਵੀ ਕਿਤੇ ਬੰਦਗੀ ਕਰ ਲਵੇਂ, ਸਭ ਤੋਂ ਵੱਡੀ ਚਤੁਰਾਈ ਇਹਦੇ ਵਿੱਚ ਹੈ। ਚਾਹੇ ਸਾਰੀ ਕਾਇਨਾਤ ਆਪਣੇ ਕਦਮਾਂ 'ਚ ਝੁਕਾ ਲਈ, ਪਰ ਚੱਲਣਾ ਉਹਦੀ ਰਜ਼ਾ ਦੇ ਵਿੱਚ ਪਏਗਾ। ਉਹਦੀ ਰਜ਼ਾ ਤੋਂ ਬਾਹਰ ਚੱਲਣ ਦੇ ਤੈਨੂੰ ਕੱਖ ਵੀ ਪ੍ਰਾਪਤ ਨਹੀਂ ਹੋਣਾ। ਆਖੋ ਸਤਨਾਮ। ਚੱਲਣਾ।